ਮਾਮਲਾ ਕੀ ਜਿਹੜਾ ਜੀਬੀ ਹਸਪੀਟਲ ਦੇ ਵਿੱਚ
ਅੱਜ ਜਿਹੜਾ ਜੇਬੀ ਹਸਪੀਟਲ ਦੇ ਸਾਹਮਣੇ ਜਿੰਨੀਆਂ ਸਾਡੀਆਂ ਭੈਣਾਂ, ਸਾਡੇ ਭਰਾ ਜਿਹੜੇ ਇਕੱਠੇ ਹੋਏ ਆ, ਇੱਥੇ ਇੱਕ ਹਾਦਸਾ ਕੀਤਾ ਜੇਬੀ ਹਸਪੀਟਲ ਦੇ ਡਾਕਟਰ ਨੇ, ਔਰ ਜਿਸ ਦੇ ਵਿੱਚ ਇੱਕ ਦੱਸਿਆ ਜਾ ਰਿਹਾ ਕਿ ਖੋਤੜਾ ਦੀ ਸਾਡੀ ਨੂੰਹ ਸੀਗੀ ਔਰ ਜਿਸ ਦਾ ਆਪਰੇਟ ਇਹਨੇ ਪਿੱਤੇ ਦਾ ਕੀਤਾ ਔਰ ਉਸ ਨੂੰ ਰੈਫਰ ਮੁੜ ਕੇ ਕਰ ਦਿੱਤਾ ਅਪੋਲੋ ਹਸਪੀਟਲ। ਔਰ ਅਪੋਲੋ ਹਸਪੀਟਲ ਦੇ ਡਾਕਟਰ ਨੇ ਸਾਫ਼ ਲਫ਼ਜ਼ਾਂ 'ਚ ਇਹ ਗੱਲ ਕਹੀ ਕਿ ਜੋ ਜੇਬੀ ਹਸਪੀਟਲ ਵਾਲੇ ਨੇ ਆਪਰੇਸ਼ਨ ਕੀਤਾ, ਸਟਿਚਿੰਗ ਕੀਤੀ ਆ, ਉਸ ਕਰਕੇ ਇਹ ਜਿਹੜੇ ਟਾਂਕੇ ਖੁੱਲ੍ਹ ਗਏ ਸੀਗੇ ਔਰ ਉਸ ਕਰਕੇ ਇਨਫੈਕਸ਼ਨ ਫੈਲੀ ਔਰ ਕੁੜੀ ਦੀ ਜਿਹੜੀ ਡੈਥ ਹੋਈ ਆ ਉਹ ਡੀ ਜੇਬੀ ਹਸਪੀਟਲ ਦੇ ਡਾਕਟਰ ਦੇ ਕਰਕੇ ਹੋਈ ਆ। ਇਹ ਸਾਫ਼ ਲਫ਼ਜ਼ਾਂ ਦੇ ਵਿੱਚ ਪਹਿਲੋਂ ਵੀ ਫਗਵਾੜੇ ਦੇ ਵਿੱਚ ਇਹੋ ਜਿਹੇ ਕਈ ਘਟਨਾਵਾਂ ਇਸ ਜੇਬੀ ਹਸਪੀਟਲ ਕਰਕੇ ਹੋ ਚੁੱਕੀਆਂ। ਔਰ ਮੈਂ ਪ੍ਰਸ਼ਾਸਨ ਅੱਗੇ ਔਰ ਮੀਡੀਆ ਅੱਗੇ ਇਹ ਦੱਸਣਾ ਚਾਹੁੰਦਾ ਕਿ ਬਾਰ-ਬਾਰ ਇਹ ਇਹੋ ਜਿਹੇ ਕਤਲ ਕਰਕੇ ਬਚਦੇ ਆ ਪੋਲੀਟੀਕਲ ਤੌਰ ਤੇ ਕਰਕੇ। ਔਰ ਅਸੀਂ ਪੂਰੇ ਤੌਰ ਤੇ ਇੱਥੇ ਇਸ ਦੇ ਕੋਲ ਦਰਾਂ ਮੂਹਰੇ ਬੈਠੇ ਆ। ਜਾਂ ਤਾਂ ਪਹਿਲੋਂ ਸਾਡੀ ਲਾਸ਼ ਮੰਗਾ ਕੇ ਦੇਵੇ ਕੁੜੀ ਦੀ, ਜਿਹੜੀ ਅਪੋਲੋ ਹਸਪੀਟਲ ਇਹਦੀ ਗਲਤੀ ਨਾਲ ਕੁੜੀ ਗਈ ਆ, ਔਰ ਬਾਕੀ ਗੱਲਾਂ ਬਾਅਦ 'ਚ। ਔਰ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਦੇ ਕੋਲੋਂ ਕਿ ਜਲਦ ਤੋਂ ਜਲਦ ਬੈਠ ਕੇ ਇਹਦਾ ਜਿਹੜਾ ਲਾਇਸੈਂਸ ਆ ਉਹਨੂੰ ਰੱਦ ਕੀਤਾ ਜਾਵੇ। ਕੋਈ ਫਗਵਾੜੇ ਦੇ ਵਿੱਚ ਕਤਲੇਆਮ ਇਹ ਜੇਬੀ ਹਸਪੀਟਲ ਕਰਕੇ ਕਰ ਹੁੰਦਾ ਔਰ ਕਿਸੇ ਵੀ ਹਸਪੀਟਲ ਦੇ ਕਰਕੇ ਨਹੀਂ ਹੋ ਰਿਹਾ।
ਜੇਬੀ ਹਸਪੀਟਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੋਸ਼ੀਆਂ ਨੂੰ
ਕੀਤੀ ਸੀ, ਇਹਨਾਂ ਦੇ ਕੋਲੋਂ ਗਲਤ ਆਪਰੇਸ਼ਨ ਹੋਇਆ, ਇਹਦੇ ਕਰਕੇ ਲੁਧਿਆਣੇ ਲੈ ਕੇ ਗਏ, ਉੱਥੇ ਜਾ ਕੇ ਉਹਨਾਂ ਦੀ ਡੈਥ ਹੋ ਗਈ।
ਕੀ ਨਾਂ ਤੁਹਾਡੀ ਬਹੂ ਦਾ?
ਹਾਂਜੀ, ਸੀਮਾ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਸੀਮਾ। ਖੋਥੜਾ।
ਤੇ ਕਦੋਂ ਡੈਥ ਹੋਈ ਹੈ ਜੀ?
ਹਾਂਜੀ, ਰਾਤ ਬਾਰਾਂ ਵਜੇ।
ਰਾਤ ਬਾਰਾਂ ਵਜੇ। ਤੇ ਕਿੱਥੇ ਦਾਖਲ ਸੀਗੀ ਜੀ?
Apollo hospital.
ਉਹ ਬੋਲੋ, ਤੇ ਇੱਥੇ ਕੀ ਮਾਮਲਾ ਜਿਹੜਾ ਇੱਥੇ ਮਗੀ ਧਰਨਾ ਲਾ ਕੇ ਬੈਠੇ ਆ?
ਇੱਥੇ ਪਿੱਤੇ ਦਾ ਪਿੱਤੇ ਦਾ ਆਪਰੇਸ਼ਨ ਇਹਨਾਂ ਕੋਲ ਗਲਤ ਹੋਇਆ, ਲੁਧਿਆਣੇ ਵਾਲਿਆਂ ਨੇ ਲਿਖ ਕੇ ਦਿੱਤਾ ਇਹਨਾਂ ਨੂੰ।
ਤੁਹਾਡਾ ਕੀ ਨਾਂ ਜੀ?
ਸੋਹਣ ਲਾਲ।
ਖੋਥੜਾ ਪਿੰਡ ਦੀ ਇੱਕ ਸੀਮਾ ਰਾਣੀ ਸੀ, ਇਹਨਾਂ ਦੀ ਅਪੋਲੋ ਹਸਪੀਟਲ 'ਚ ਡੈਥ ਹੋ ਗਈ ਸੀ। ਉਹ ਅਪੋਲੋ ਹਸਪੀਟਲ ਦੇ ਵਿੱਚ ਜਿਹੜੇ ਡਾਕਟਰਸ ਆ, ਉਹਨਾਂ ਨੇ ਕਿ ਇਹ ਲਿਖ ਕੇ ਦੇ ਦਿੱਤਾ ਕਿ ਪਿੱਛੇ ਕੋਈ ਪਹਿਲਾਂ ਆਪਰੇਟ ਹੋਇਆ ਸੀ, ਉਹਦੇ ਵਿੱਚ ਕੋਈ ਕੋਰਨਲ ਪਾਰਟ ਦੇ ਵਿੱਚ ਜਿਹੜੀ ਆ ਉਹ ਸਟਿਚਿੰਗ ਨਹੀਂ ਹੋਈ ਸੀ। ਜਦੋਂ ਇੱਥੇ ਸਾਰੀ ਜਿਹੜੀ ਡਿਸਕਸ਼ਨ ਡਾਕਟਰਾਂ ਨੇ ਬਹਿ ਕੇ ਕੀਤੀ, ਉਹ ਕਹਿੰਦੇ ਕਿ ਬਿਲਕੁਲ ਹੀ ਉਹਨਾਂ ਨੇ ਜਿਹੜੀ ਰਿਪੋਰਟ ਦਿੱਤੀ ਆ ਉਹ ਗਲਤ ਹੈ, ਪੋਸੀਬਲ ਹੀ ਨਹੀਂ ਹੈ। ਇਸ ਕਰਕੇ ਉਹ ਜਿਹੜਾ ਅਪੋਲੋ ਹਸਪੀਟਲ ਵਾਲਿਆਂ ਨਾਲ ਵੀ ਮੇਰੀ ਗੱਲ ਹੋਈ ਆ, ਉੱਥੋਂ ਦੇ ਕੰਸਰਨ ਜਿਹੜੇ ਡੀਐਸਪੀ ਸਾਹਿਬ ਆ ਉਹਨਾਂ ਨਾਲ ਵੀ ਗੱਲ ਹੋਈ ਆ, ਉੱਥੇ ਗਏ ਆ, ਠੀਕ ਹੈ ਜੀ, ਬਾਡੀ ਇਹਨਾਂ ਦੇ ਹੈਂਡਓਵਰ ਹੋਈ ਆ। ਬਾਕੀ ਜਿਹੜਾ ਟੋਟਲ ਟ੍ਰੀਟਮੈਂਟ ਆ ਅਪੋਲੋ ਹਸਪੀਟਲ ਵਾਲਿਆਂ ਦੀ ਟ੍ਰੀਟਮੈਂਟ ਲੈ ਕੇ ਉਹ ਫਰਦਰ ਆਈਐਮਏ ਨੂੰ ਭੇਜ।
ਇਹ ਰਿਪੋਰਟ ਨੂੰ ਚੈਲੰਜ ਕੀਤਾ ਜਾਊ ਡਾਕਟਰ ਵਿਵੇਕ ਦੀ?
ਅਪੋਲੋ ਹਸਪੀਟਲ ਵਾਲਿਆਂ ਦੇ ਜੇ ਕੋਈ ਪ੍ਰੋਬਲਮ ਹੋਈ ਹੈ, ਉਹ ਅਪੋਲੋ ਹਸਪੀਟਲ ਵਾਲਿਆਂ ਦੇ ਜਿਹੜਾ ਟ੍ਰੀਟਮੈਂਟ ਆ, ਉਹਦੇ 'ਚ ਪ੍ਰੋਬਲਮ ਹੋਈ ਹੈ। ਜਦੋਂ ਡਿਸਕਸ਼ਨ 'ਚ ਇਹ ਪਤਾ ਲੱਗੀ ਕਿ ਇਹ ਪੋਸੀਬਲ ਹੀ ਨਹੀਂ ਹੈਗਾ ਕਿ ਦੋ ਮਹੀਨੇ ਬਾਅਦ ਜੇ ਇਦਾਂ ਦੀ ਕੋਈ ਕੋਰਨੀਅਲ ਦੇ ਵਿੱਚ, ਫਸਟ ਆਫ ਆਲ ਕਹਿੰਦੇ ਆਪਰੇਟ ਦੇ ਦੌਰਾਨ ਆਪਾਂ ਕੋਰਨੀਅਲ ਨੂੰ ਟੱਚ ਹੀ ਨਹੀਂ ਕਰਦੇ ਜੀ। ਜਦੋਂ ਇਹ ਸਾਰੀਆਂ ਗੱਲਾਂ ਇਹਨਾਂ ਦੇ ਪੇਰੈਂਟਸ ਦੇ ਜਿਹੜੇ ਜਿਹੜਾ ਡੈਥ ਹੋਈ ਹੈ, ਜਿਹਨਾਂ ਉਹਨਾਂ ਦੇ ਜਿਹਨੇ ਬਾਲੀ ਵਾਰਸ ਵਾਰਸ ਸੀ ਜਿਹੜੇ ਜਿਹੜਾ ਉਹਨਾਂ ਨੂੰ ਸਾਰਿਆਂ ਨੂੰ ਗੱਲਬਾਤ ਪਤਾ ਲੱਗੀ ਤੇ ਉਹਨਾਂ ਨੂੰ ਵੀ ਅਸਲੀਅਤ ਪਤਾ ਲੱਗੀ ਕਿ ਇਸ ਹਸਪੀਟਲ ਦੇ ਪਾਰਟ ਤੇ ਕੋਈ ਗੱਲ ਹੀ ਨਹੀਂ ਹੈਗੀ। ਜੇ ਗੱਲ ਹੈ ਕੋਈ ਤੇ ਉਹ ਅਪੋਲੋ ਹਸਪੀਟਲ ਦੇ ਪਾਰਟ ਦੇ ਸੀ, ਇਸ ਕਰਕੇ ਉਹ ਅਪੋਲੋ ਹਸਪੀਟਲ ਦੇ ਉਹਨਾਂ ਦੇ ਪਸੰਦ।
ਇਹ ਟੀਮ ਬਣਾਈ ਜਾਊਗੀ ਕੋਈ ਹੁਣ?
ਹਾਂਜੀ।
ਇਹ ਟੀਮ ਬਣਾਈ ਜਾਊਗੀ ਡਾਕਟਰਾਂ ਦੀ?
ਹਾਂਜੀ, ਜੇ ਆਪਣਾ ਚਾਹਣਗੇ ਵਾਰਸ ਜੀ, ਉਹ ਟੀਮ ਬਣੇਗੀ ਜੀ। ਫਿਲਹਾਲ ਜੇ ਉਹਨਾਂ ਦੇ ਪਾਰਟ ਦੇ ਉੱਤੇ ਅਪੋਲੋ ਹਸਪੀਟਲ ਦੇ ਹੈਗਾ, ਉਹਨਾਂ ਦਾ ਸਾਰਾ ਜਿਹੜਾ ਸਮਰੀ ਆ, ਡਿਸਚਾਰਜ ਸਮਰੀ ਆ ਜਿਹੜੀ ਉਹਨਾਂ ਨੇ ਦਿੱਤੀ ਆ, ਉਹਦੇ ਤੋਂ ਬਿਯੋਂਡ ਜਿਹੜਾ ਟਰੀਟਮੈਂਟ ਆ ਜਿਹੜਾ ਉਹਨਾਂ ਨੇ ਕੀਤਾ ਹੈਗਾ, ਉਹ ਟਰੀਟਮੈਂਟ ਜਿਹੜਾ ਸਾਰਾ ਕਬਜ਼ੇ 'ਚ ਲੈ ਕੇ ਫਰਦਰ ਕਾਰਵਾਈ ਕੀਤੀ ਜਾਏ।
ਸਰ, ਧਰਨਾ ਚੱਕ ਹੋ ਗਿਆ ਜੀ।
ਹਾਂਜੀ, ਇਹ ਜਿਹੜਾ ਧਰਨਾ ਬਿਲਕੁਲ ਚੱਕ ਹੋ ਗਿਆ ਜੀ। ਇਹ ਐਕਚੁਅਲ 'ਚ ਇੱਥੇ ਤੇ ਪ੍ਰੋਬਲਮ ਆਈ ਨਹੀਂ ਸੀ ਇਸ ਹਸਪੀਟਲ 'ਚ। ਇਹ ਜਿਹੜੀ ਹਸਪੀਟਲ ਦਾ ਜਿਹੜਾ ਪਹਿਲਾ ਟਰੀਟਮੈਂਟ ਸੀ, ਉਹ ਵੀ ਡਾਕਟਰਾਂ ਨੇ ਸਾਰੀ ਕਾਫੀ ਆਈਐਮਏ ਦੇ ਇੱਕ ਡਾਕਟਰ ਸੋਚ ਸੀ, ਠੀਕ ਹੈ ਜੀ, ਉਹ ਆਈਐਮਏ ਦੇ ਇਸ ਵੇਲੇ ਮੌਜੂਦਾ ਵੀ ਮੈਂਬਰ ਹੈਗੇ ਨਾ, ਉਹ ਵੀ ਮੌਜੂਦ ਸੀ। ਉਹਨਾਂ ਨੇ ਸਾਰਾ ਜਦੋਂ ਟੈਕਨੀਕਲੀ ਸਾਰੀਆਂ ਗੱਲਾਂ ਪੜ੍ਹ ਕੇ ਤੇ ਉਹ ਦੇਖਿਆ ਤੇ ਉਹਨਾਂ ਨੇ ਇਹ ਕਿਹਾ ਕਿ ਕੁਛ ਇਸ ਹਸਪੀਟਲ ਦੇ ਵਿੱਚ ਕੋਰਨੀਅਲ ਨੂੰ ਟੱਚ ਹੀ ਨਹੀਂ ਕੀਤਾ ਗਿਆ, ਤੇ ਜਿਹੜੇ ਪਾਰਟ ਨੂੰ ਉਹ ਕਹਿੰਦੇ ਆ ਕਿ ਕੋਰਨੀਅਲ ਦੇ ਵਿੱਚ ਪ੍ਰੋਬਲਮ ਹੋਈ ਆ, ਦੈਟ ਮੀਨ ਕਿ ਉੱਥੇ ਕੁਛ ਨਾ ਕੁਛ ਹੋਇਆ। ਜੇ ਹੋਇਆ ਤੇ ਉਹਨੂੰ ਚੈੱਕ ਕਰ ਲਿਆ ਜਾਏਗਾ ਜੀ। ਤੇ ਅਦਰ।
ਮੈਂ ਡਾਕਟਰ ਜੀ ਬੀ ਸਿੰਘ ਜੋ ਹੈ, ਪੇਸ਼ੈਂਟ ਦਾ ਅਸੀਂ ਜੋ ਆਪਰੇਟ ਦੋ ਮਹੀਨੇ ਪਹਿਲਾਂ ਕੀਤਾ ਸੀ, ਉਹਦੇ ਆਪਰੇਸ਼ਨ ਜੋ ਹੈ ਅ, ਬਿਲਕੁਲ ਠੀਕ ਠਾਕ ਪੇਸ਼ੈਂਟ ਗਿਆ ਸੀਗਾ। ਹਫਤੇ ਬਾਅਦ ਟਾਂਕੇ ਕਟਵਾ ਕੇ ਉਸ ਤੋਂ ਪੇਸ਼ੈਂਟ ਸਾਡੇ ਕੋਲ ਨਹੀਂ ਸੀ ਆਇਆ। ਪੇਸ਼ੈਂਟ ਨੂੰ ਕੋਈ ਤਕਲੀਫ ਹੋਈ ਹੈ ਤੇ ਉਹ ਕਿਤੇ ਬਾਹਰ ਉੱਥੇ ਐਡਮਿਟ ਹੋਇਆ, ਉਸ ਤੋਂ ਬਾਅਦ ਅਪੋਲੋ ਹਸਪੀਟਲ ਗਿਆ, ਉੱਥੇ ਦਾ ਆਪਰੇਸ਼ਨ ਹੋਇਆ। ਹੁਣ ਉਸ ਆਪਰੇਸ਼ਨ ਪ੍ਰੋਬਲਮ ਕੀ ਹੋਈ? ਕਿਉਂਕਿ ਅਸੀਂ ਸਾਡੇ ਵੱਲੋਂ ਪੇਸ਼ੈਂਟ ਬਿਲਕੁਲ ਠੀਕ ਸੀਗਾ, ਕਿਉਂਕਿ ਪੇਸ਼ੈਂਟ ਉਸ ਤੋਂ ਬਾਅਦ ਸਾਡੇ ਫੋਲੋਅਪ ਹੀ ਨਹੀਂ ਆਇਆ, ਮਤਲਬ ਸਾਡਾ ਪੇਸ਼ੈਂਟ ਬਿਲਕੁਲ ਠੀਕ ਹੈ। ਜੇ ਪੇਸ਼ੈਂਟ ਕੋਈ ਤਕਲੀਫ ਹੋਈ, ਉੱਧਰ ਜਾ ਕੇ ਉਹਨਾਂ ਦਾ ਜੋ ਹੈ ਜੋ ਤਕਲੀਫ ਉੱਥੇ ਹੋਈ ਹੈ, ਅਨਫੋਰਚੂਨੇਟਲੀ ਉਹ ਪੇਸ਼ੈਂਟ ਦੀ ਉੱਥੇ ਅ, ਉੱਥੇ ਡੈਥ ਹੋਈ ਹੈ ਉਸ ਹਸਪੀਟਲ ਵਿੱਚ।
ਤੇ ਜਿਹੜੇ ਡਾਕਟਰ ਵਿਵੇਕ ਨੇ ਰਿਪੋਰਟ ਬਣਾਈ ਅਪੋਲੋ ਦੇ ਵਿੱਚ, ਤੇ ਉਹਨੂੰ ਆਈਐਮਏ ਚੈਲੰਜ ਕਰੂਗੀ, ਕਿਸ ਤਰ੍ਹਾਂ ਹੋਊਗੀ?
ਦੇਖੋ, ਅਜੇ ਤਾਂ ਉਸਨੂੰ ਜੋ ਹੈ ਸਟੱਡੀ ਕੀਤਾ ਜਾਏਗਾ ਕਿ ਵੀ ਕਿਸ ਤਰ੍ਹਾਂ ਹੈ ਉਹ ਰਿਪੋਰਟ ਨੂੰ ਅਜੇ ਕੁਝ ਕਹਿ ਸਕਣਾ ਮੁਸ਼ਕਿਲ ਹੈ, ਪਰ ਜੋ ਹੈ ਉਸ ਰਿਪੋਰਟ ਦੇ ਉੱਪਰ ਪੂਰੀ ਤਰ੍ਹਾਂ ਡਿਟੇਲ ਦੇਖ ਕੇ ਉਸ ਵਿੱਚ ਕੀ ਕੀ ਉਹਨਾਂ ਲਿਖਿਆ, ਉਸ ਹਿਸਾਬ ਨਾਲ ਅਸੀਂ ਪੀਐਮਸੀ ਵੀ ਉਸ ਦੇ ਉੱਪਰ ਡੈਲੀਬਰੇਟ ਕਰੇਗੀ ਤੇ ਅਜੇ ਇਸ ਦੇ ਉੱਪਰ ਕੋਈ ਡ- ਕਹਿ ਸਕਣਾ ਮੁਸ਼ਕਿਲ ਹੈ। ਉੱਥੇ ਅਪੋਲੋ ਹਸਪੀਟਲ ਹੋਇਆ, ਉੱਥੇ ਆਪਰੇਸ਼ਨ ਹੋਇਆ, ਇਸ ਵਿੱਚ ਸਾਡਾ ਕੋਈ ਵੀ ਨਹੀਂ, ਅ, ਕੋਈ ਕਿਤੇ ਵੀ ਸਾਡੀ ਕੋਈ ਕਮੀ ਨਹੀਂ ਹੈ। ਜੋ ਤਕਲੀਫ ਪੇਸ਼ੈਂਟ ਨੂੰ ਹੈ ਸੀ, ਉੱਥੇ ਜੋ ਸਰਜੀਕਲ ਟੀਮ ਜੋ ਵੀ ਆਪਰੇਟ ਕਰਦੀ ਹੈ, ਉਹੀ ਰਿਸਪੌਂਸੀਬਲ ਹੁੰਦੇ ਨੇ। ਤੇ
ਸਰ, ਅੱਜ ਦੋ ਮਹੀਨੇ ਬਾਅਦ ਇਹ ਆ ਕੇ ਇਹਨਾਂ ਨੇ ਇੱਥੇ ਧਰਨਾ ਦਿੱਤਾ ਆ।
ਦੇਖੋ, ਉਹ ਬੜਾ ਅਨਫੋਰਚੂਨੇਟ ਸੀਗਾ, ਕਿਉਂਕਿ ਅਸੀਂ ਸਾਡਾ ਜੋ ਹੈ ਕਿਤੇ ਵੀ ਕੋਈ ਰੋਲ ਨਹੀਂ। ਅਸੀਂ ਆਪਣੇ ਆਪਰੇਸ਼ਨ ਥੀਏਟਰ ਸਾਰੀ ਫਾਈਲਾਂ ਚੈੱਕ ਕੀਤੀਆਂ, ਉਹਨਾਂ ਰਿਕਾਰਡਸ ਵੀ ਦੇਖੇ, ਜਦੋਂ ਪੇਸ਼ੈਂਟ ਲੈ ਕੇ ਆਇਆ ਉਸ ਵਿੱਚ ਪੇਸ਼ੈਂਟ ਸਭ ਕੁਝ ਠੀਕ ਲਿਖਿਆ ਹੋਇਆ ਹੈ। ਤਾਂ ਇਹ ਜੋ ਉਹਨਾਂ ਉਹਨਾਂ ਦੀ ਜਿਹੜੀ ਗੱਲ ਹੈ, ਅਪੋਲੋ ਹਸਪੀਟਲ ਸਾਡੇ ਸਿਰ ਤੇ ਮੜ੍ਹਨਾ ਇੱਕ ਅੱਛੀ ਗੱਲ ਨਹੀਂ।
ਤਾਂ ਇਸ ਕਰਕੇ ਜੋ ਹੈ, ਜਿੱਥੇ ਵੀ ਕੋਈ ਸਰਜੀਕਲ ਆਪਰੇਟ ਕਰਦਾ, ਉਹਨੂੰ ਸਰਜਨ ਨੂੰ ਪਤਾ ਹੁੰਦਾ ਕਿ ਉਹਨੇ ਆਪਰੇਟ ਕੀ ਕੀਤਾ ਹੈ। ਸਾਡੇ ਵੱਲੋਂ ਬਿਲਕੁਲ ਪੇਸ਼ੈਂਟ ਦਾ ਸਹੀ ਆਪਰੇਸ਼ਨ, ਸਹੀ ਇਲਾਜ ਹੋਇਆ, ਪੇਸ਼ੈਂਟ ਠੀਕ ਹੋ ਕੇ ਗਿਆ, ਉਹਦੇ ਉੱਪਰ ਜੋ ਹੈ ਟਾਂਕੇ ਕੱਟੇ ਗਏ ਤੇ ਉਸ ਤੋਂ ਬਾਅਦ ਪੇਸ਼ੈਂਟ ਨੂੰ ਆਏ ਨਹੀਂ ਸਾਡੇ ਕੋਲ, ਤਕਲੀਫ ਨਹੀਂ ਸੀ, ਸਾਡੇ ਕੋਲ ਤਾਂ ਨਹੀਂ ਆਇਆ, ਤਾਂ ਹੀ ਉਹ ਜਾ ਕੇ ਤੁਸੀਂ ਹਸਪੀਟਲ ਗਿਆ।